ਕਹਿੰਦੇ ਜੀ ਐਸਜੀਪੀਸੀ ਦੀਆਂ ਚੋਣਾਂ ਇੱਕ ਵਾਰ ਫਿਰ ਲਟਕਦੀਆਂ ਨਜ਼ਰ ਆ ਰਹੀਆਂ ਨੇ। ਬਿਲਕੁਲ ਜੀ, ਜਿਹੜੇ ਐਸਜੀਪੀਸੀ ਦੀਆਂ ਚੋਣਾਂ ਕਰਾਉਣ ਦੇ ਲਈ ਨਿਯੁਕਤ ਕੀਤੇ ਗਏ ਸੀਗੇ ਗੁਰਦੁਆਰਾ ਚੋਣ ਕਮਿਸ਼ਨਰ ਦੇ ਤੌਰ ਤੇ, ਮੁਖੀ ਦੇ ਤੌਰ ਦੇ ਉੱਤੇ, ਹੈ ਨਾ, ਉਹ ਜਸਟਿਸ ਐਸ ਐਸ ਸਾਰੋ ਸਾਹਿਬ, ਉਹਨਾਂ ਦਾ ਸੇਵਾ ਕਾਲ ਮੁੱਕ ਗਿਆ ਜੀ। ਤੇ ਉਹ ਸੇਵਾ ਕਾਲ ਮੁੱਕਿਆਂ ਨੂੰ ਵੀ 15-20 ਦਿਨ ਹੋ ਗਏ। ਮਤਲਬ ਜੇ ਮੈਂ ਅੱਜ ਦੀ ਤਰੀਕ 'ਚ ਗੱਲ ਕਰਾਂ ਤਾਂ 18-19 ਦਿਨ ਹੋ ਗਏ, ਕਿਉਂਕਿ 30 ਜੂਨ ਤੱਕ ਉਹਨਾਂ ਦਾ ਕਾਰਜਕਾਲ ਸੀਗਾ ਤੇ ਉਹਨਾਂ ਦੇ ਕਾਰਜਕਾਲ ਮੁੱਕਣ ਦੇ ਨਾਲ ਇਹ ਤੈਅ ਹੋ ਗਿਆ ਕਿ ਇਹਦਾ ਮਤਲਬ ਅਜੇ ਕੇਂਦਰ ਸਰਕਾਰ ਦੀ ਕੋਈ ਮਨਸ਼ਾ ਨਹੀਂ ਹੈਗੀ ਕਿ ਉਹ ਐਸਜੀਪੀਸੀ ਦੀਆਂ ਚੋਣਾਂ ਕਰਾਉਣ ਦੇ ਮੂਡ 'ਚ ਹੋਵੇ। ਅਜੇ ਤਾਂ ਜਿਹੜੀਆਂ ਵੋਟਾਂ ਸੀਗੀਆਂ, ਬੇਸ਼ੱਕ 50 ਲੱਖ ਦੇ ਕਰੀਬ ਲੋਕਾਂ ਨੇ ਕਹਿੰਦੇ ਆਪਣੇ ਆਪ ਨੂੰ ਰਜਿਸਟਰ ਕਰਾ ਲਿਆ। ਮਤਲਬ ਐਸਜੀਪੀਸੀ ਦੀਆਂ ਵੋਟਾਂ ਦੇ ਲਈ 50 ਲੱਖ ਬੰਦਾ ਰਜਿਸਟਰਡ ਹੈ, ਇੰਨੀ ਵੋਟ ਬਣ ਗਈ ਆ, ਪਰ ਉਹ ਅਜੇ ਸੰਪੂਰਨ ਰੂਪ ਨਹੀਂ ਲੈ ਸਕੀ, ਉਹ ਸੂਚੀਬੱਧ ਹੋ ਕੇ ਜਨਤਕ ਨਹੀਂ ਹੋਈ ਤੇ ਸੂਚੀਆਂ ਜਨਤਕ ਹੋਣ ਤੋਂ ਬਾਅਦ ਫਿਰ ਚੋਣ ਪ੍ਰਕਿਰਿਆ ਨੇ ਅੱਗੇ ਵਧਣਾ ਹੁੰਦਾ। ਪਰ ਜਿਹੜੀ ਧਿਰ ਨੇ ਚੋਣ ਕਰਾਉਣੀ ਹੈ, ਉਹਨਾਂ ਦਾ ਕਾਰਜਕਾਲ ਮੁੱਕ ਗਿਆ ਤੇ ਨਾ ਤਾਂ ਉਹ ਕਾਰਜਕਾਲ ਵਧਾਇਆ ਗਿਆ, ਨਾ ਕਿਸੇ ਨਵੇਂ ਨੂੰ ਤਾਇਨਾਤ ਕੀਤਾ ਗਿਆ। ਤੇ ਇਹ ਤੋਂ ਮਤਲਬ ਕੇਂਦਰ ਸਰਕਾਰ ਇਸ ਟਰੈਕ ਤੇ ਹੈ ਕਿ ਅਜੇ ਰਹਿਣ ਦਿਓ, ਜਦੋਂ ਉਹਨਾਂ ਨੂੰ ਲੱਗੂਗਾ ਕਿ ਇਹ ਸਾਡੇ ਹਿੱਤ 'ਚ ਹੈ ਉਸ ਸਮੇਂ ਚੋਣਾਂ ਕਰਾਉਣੀਆਂ, ਜਾਂ ਅਕਾਲੀ ਦਲ ਨੂੰ ਜਦੋਂ ਲੱਗੂਗਾ ਕਿ ਸਾਡੇ ਹਿੱਤ 'ਚ ਹੈ ਇਸ ਲਈ ਬੀਜੇਪੀ ਨਾਲ ਸਾਂਝ ਮੰਨੀਏ ਕਿ ਅਜੇ ਤੱਕ ਸ਼੍ਰੋਮਣੀ ਕਮੇਟੀ ਦਾ ਕੁੱਲ ਕੰਟਰੋਲ ਬਾਦਲਾਂ ਦੇ ਹੱਥ 'ਚ, ਜਦੋਂ ਕਿ ਲਗਭਗ 20 ਸਾਲ ਦਾ ਗੇੜ ਹੋ ਚੱਲਿਆ ਕਿ ਚੋਣਾਂ ਹੀ ਨਹੀਂ ਹੋ ਰਹੀਆਂ ਤੇ ਮੈਂਬਰ ਕਿੰਨੇ ਹੀ ਇਸ ਦੁਨੀਆ ਤੋਂ ਚਲੇ ਗਏ, ਕਿੰਨੇ ਵਿਦੇਸ਼ਾਂ 'ਚ ਸੈਟਲ ਹੋ ਗਏ, ਉਹ ਗਿਣਤੀ ਘਟੀ ਜਾਂਦੀ ਹੈ, ਪਰ ਕੰਟਰੋਲ ਬਾਦਲਾਂ ਦਾ ਹੈਗਾ। ਇਸ ਲਈ ਕੀ ਇਹ ਮੰਨੀਏ ਕਿ ਐਸਜੀਪੀਸੀ ਦੀ ਕੰਟਰੋਲ ਦੇ ਲਈ ਬਾਦਲਾਂ ਦੀ ਅਜੇ ਵੀ ਕੇਂਦਰ ਨਾਲ ਸਾਂਝ ਹੈ, ਇਸ ਲਈ ਚੋਣਾਂ ਅੱਗੇ ਪਿੱਛੇ ਹੋ ਰਹੀਆਂ, ਚੋਣਾਂ ਤੋਂ ਦੂਰੀ ਹੈ, ਇਹ ਵੀ ਪਹਿਲੂ ਹੈਗਾ। ਇੱਧਰ ਕੁਝ ਧਿਰਾਂ ਇਸ ਬਦਲਾਅ ਦੇ ਲਈ ਕੋਸ਼ਿਸ਼ ਨੇ ਕਿ ਜੇ ਚੋਣਾਂ ਹੋਣ ਤਾਂ ਮਾਮਲਾ ਦਰੁਸਤ ਹੋਵੇ। ਕੁਝ ਇਸ ਨੁਕਤੇ ਤੇ ਵੀ ਗੱਲ ਕਰਦੀਆਂ ਨੇ ਕਿ ਵੀ ਘੱਟੋ ਘੱਟ ਜੇ ਸੰਵਿਧਾਨਕ ਤੌਰ ਤੇ ਤਾਂ 5 ਸਾਲ ਬਾਅਦ ਚੋਣਾਂ ਦਾ ਹੱਕ ਬਣਦਾ, ਹੋਣੀਆਂ ਚਾਹੀਦੀਆਂ। 2, 4, 3 ਮਹੀਨੇ, 6 ਮਹੀਨੇ ਦੀ ਹੱਦ ਵੀ ਜੇ ਮੰਨ ਲਈਏ ਕਿ ਚਲੋ ਅਗਾਂਹ ਪਿੱਛੇ ਹੋ ਸਕਦਾ, ਪਰ ਇੱਥੇ ਦੋ ਦੋ ਦਹਾਕੇ ਲੰਘ ਜਾਣ ਤੇ ਇਹਦਾ ਮਤਲਬ ਕੇਂਦਰ ਸਰਕਾਰ ਨੂੰ ਜਿਹੜੀ ਦਮ ਭਰਦੀ ਹੈ ਜੀ ਸਾਨੂੰ ਸਿੱਖ ਭਾਈਚਾਰੇ ਦਾ ਫਿਕਰ ਹੈ, ਸਿੱਖ ਸੰਸਥਾਵਾਂ ਦਾ ਫਿਕਰ ਹੈ, ਉਹ ਫਿਕਰ ਕੰਟਰੋਲ ਦਾ ਜਾਂ ਉਹਨਾਂ ਦੇ ਹੱਕ ਹਕੂਕ ਦੀ ਬਹਾਲੀ ਦਾ? ਜੇ ਬਹਾਲੀ ਦਾ ਹੁੰਦਾ ਤਾਂ ਹੁਣ ਐਸਜੀਪੀਸੀ ਚੋਣਾਂ ਹੋਈਆਂ ਹੁੰਦੀਆਂ, ਤਾਂ ਤੁਸੀਂ ਮੁੜ ਕੇ ਕੋਈ ਗੁਰਦੁਆਰਾ ਚੋਣ ਕਮਿਸ਼ਨ ਨਿਯੁਕਤ ਕੀਤਾ ਹੁੰਦਾ ਜਾਂ ਉਹਨਾਂ ਦੀ ਸਮਾਂ ਕਾਰਜਕਾਲ 'ਚ ਵਾਧਾ ਕੀਤਾ ਹੁੰਦਾ ਕਿ ਚੋਣਾਂ ਕਰਾ ਲਿਓ ਜੀ, ਉਹ ਤੋਂ ਬਾਅਦ ਹੁਣ ਤੁਸੀਂ ਸਾਰੀ ਇਸ ਪ੍ਰਕਿਰਿਆ ਨੂੰ ਦੇਖ ਰਹੇ ਹੋ। ਨਹੀਂ ਜਨਾਬ। ਹਾਂ, ਇਸ ਸਭ ਦੇ ਦਰਮਿਆਨ ਇੱਕ ਅਹਿਮ ਸਵਾਲ ਹੋਰ ਖੜ੍ਹਾ ਹੋਇਆ ਐਸਜੀਪੀਸੀ ਦੀਆਂ ਚੋਣਾਂ ਦੇ ਹਵਾਲੇ ਨਾਲ। ਉਹ ਸਵਾਲ ਹੈ ਜੀ ਕਿ ਦਿੱਲੀ ਕਮੇਟੀ ਵੱਖਰੀ ਬਣ ਗਈ, ਹਰਿਆਣਾ ਕਮੇਟੀ ਵੱਖਰੀ ਬਣ ਗਈ, ਹੈ ਨਾ, ਮਹਾਰਾਸ਼ਟਰ ਔਰ ਉੱਥੇ ਬਿਹਾਰ ਵਾਲੇ ਜਿਹੜੇ ਸਾਡੇ ਦੋ ਤਖਤ ਸਾਹਿਬਾਨ ਨੇ ਉਹਨਾਂ ਦਾ ਕੰਟਰੋਲ ਪਹਿਲਾਂ ਹੀ ਉੱਥੋਂ ਦੀਆਂ ਕਮੇਟੀਆਂ ਕੋਲ ਹੈ ਤੇ ਐਸਜੀਪੀਸੀ ਦਾ ਅਧਿਕਾਰ ਖੇਤਰ ਲਗਾਤਾਰ ਸੁੰਗੜਦਾ ਜਾ ਰਿਹਾ।
ਤੇ ਇਸ ਸੁੰਗੜ ਰਹੀ ਪ੍ਰਕਿਰਿਆ ਦੇ ਵਿੱਚ ਕੀ ਇੱਥੇ ਵੀ ਦਿੱਲੀ ਜਾਂ ਹਰਿਆਣੇ ਦੀ ਤਰਜ਼ ਤੇ ਸੂਬਾਈ ਐਕਟ ਬਣਾ ਕੇ ਇਸ ਕਮੇਟੀ ਦਾ ਗਠਨ ਕੀਤਾ ਜਾ ਸਕਦਾ? ਹਰਿਆਣਾ ਤੋਂ 11 ਮੈਂਬਰ ਲੈਂਦੀ ਹੈ ਐਸਜੀਪੀਸੀ, 11 ਮੈਂਬਰ ਚੁਣੇ ਜਾਂਦੇ ਨੇ। ਅੱਜ ਉੱਥੇ 40 ਮੈਂਬਰੀ ਕਮੇਟੀ ਆਪਣੀ ਚੁਣੀ ਗਈ। ਹੁਣ ਉਹ ਕਹਿੰਦੇ ਜੀ ਕਿ ਜੇ ਸੂਬਾਈ ਐਕਟ ਦੇ ਹਿਸਾਬ ਨਾਲ ਉਹਨਾਂ ਨੇ ਆਪਣੀ ਗੁਰਦੁਆਰਾ ਕਮੇਟੀ ਚੁਣ ਲਈ ਤੇ ਫਿਰ ਇਹ ਕੇਂਦਰੀ ਐਕਟ ਦੇ ਹਿਸਾਬ ਨਾਲ ਉੱਥੇ 11 ਮੈਂਬਰ ਹੋਰ ਚੁਣੇ ਜਾਣਗੇ, ਦੋ ਦੋ ਐਕਟ ਲਾਗੂ ਹੋਣਗੇ, ਦੋ ਤਰ੍ਹਾਂ ਮੈਂਬਰ ਆਉਣਗੇ ਤੇ ਫਿਰ ਤਾਂ ਗੁਰਦੁਆਰਿਆਂ ਦੇ ਪ੍ਰਬੰਧਾਂ ਦਾ ਮਸਲਾ ਉੱਥੇ ਨਵਾਂ ਖੜਾ ਹੋ ਜਾਊਗਾ। ਜੇ ਉੱਥੋਂ ਹੁਣ 11 ਮੈਂਬਰ ਨਹੀਂ ਲੈ ਸਕਦੇ, ਫਿਰ ਤਾਂ ਕਹਿੰਦੇ ਜੀ ਹਿਮਾਚਲ ਤੇ ਆ ਯੂਟੀ ਉਹ ਬਚਦਾ, ਤੇ ਯੂਟੀ ਬਈ ਪੰਜਾਬ ਦੀ ਰਾਜਧਾਨੀ ਵੀ, ਇਸ ਲਈ ਮੈਂਬਰ ਤਾਂ ਰਹੂਗਾ। ਫਿਰ ਹਿਮਾਚਲ ਵਾਲਾ ਚੱਕਰ ਵੀ ਕੀ ਕਰਨਾ? ਕਹਿੰਦੇ ਫਿਰ ਪੰਜਾਬ ਆਪਣਾ ਐਕਟ ਲਿਆਵੇ, ਹਰ 5 ਸਾਲ ਬਾਅਦ ਚੋਣਾਂ ਹੋਇਆ ਕਰਨ, ਤੇ ਇਸ ਲਈ ਕਹਿੰਦੇ ਪੰਜਾਬ ਸਰਕਾਰ ਇਹਦੇ ਤੇ ਕੰਮ ਕਰ ਲਵੇ। ਪਰ ਜਿੱਦਾਂ ਹੀ ਉਹ ਕੰਮ ਕਰਨ ਦੀ ਗੱਲ ਕਰੂਗੀ, ਇੱਥੇ ਤਾਂ ਉਹ ਚੈਨਲ ਵਾਲੇ ਮਸਲੇ ਤੇ ਬੋਲ ਰਹੇ ਸੀ, ਗੁਰਬਾਣੀ ਦੇ ਪ੍ਰਸਾਰਣ ਵਾਲੇ ਮਸਲੇ ਤੇ ਬੋਲ ਰਹੇ ਸੀ, ਤੇ ਐਸਜੀਪੀਸੀ ਜੇ ਬਾਦਲ ਧਿਰ ਇਹ ਕਹਿੰਦੀ ਜੀ ਇਹ ਸਿੱਖੀ 'ਚ ਦਖਲ ਹੈ। ਬਿਲਕੁਲ, ਕਈ ਵਾਰ ਇਹਦੇ ਪਿੱਛੇ ਮਨਸ਼ਾ ਹੋਰ ਵੀ ਖੜੀ ਹੁੰਦੀ ਹੈ। ਸੋ ਕੇਂਦਰ ਦੀ ਵੀ ਇੱਕ ਮਨਸ਼ਾ ਹੈਗੀ ਹੈ ਜਿਹੜਾ ਉਹ ਸਾਡੇ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਕੰਮਾਂ 'ਚ ਆਪਣਾ ਕੰਟਰੋਲ, ਆਪਣੀਆਂ ਧਿਰਾਂ ਦਾ ਕੰਟਰੋਲ ਚਾਹੁੰਦਾ। ਤੇ ਇੱਥੇ ਕਾਂਗਰਸ ਨੇ ਵੀ ਕਿਸੇ ਸਮੇਂ ਕੈਪਟਨ ਦੇ ਰਾਹੀਂ ਕੋਸ਼ਿਸ਼ ਕੀਤੀ ਸੀ, ਇੱਥੇ ਹੁਣ ਆਮ ਆਦਮੀ ਪਾਰਟੀ ਦੇ ਮਨ 'ਚ ਵੀ ਕਿਤੇ ਮਨਸ਼ਾ ਹੋਊਗੀ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਬਾਦਲ ਧਿਰ ਦਾ ਹੀ ਇਹ ਕਬਜ਼ੇ ਦਾ ਮਸਲਾ, ਮਸਲਾ ਤਾਂ ਕੌਮ ਦਾ। ਸੋ ਸਿੱਖ ਨੁਮਾਇੰਦੇ, ਸਿੱਖ ਸੰਪਰਦਾਵਾਂ, ਸਿੱਖ ਸੰਸਥਾਵਾਂ ਜੇਕਰ ਇਸ ਮਸਲੇ ਦੇ ਉੱਤੇ ਗੰਭੀਰਤਾ ਨਾਲ ਮੰਥਨ ਕਰਨ ਤੇ ਇੱਕ ਸਾਂਝੇ ਵਫਦ ਦੇ ਰੂਪ 'ਚ ਕੇਂਦਰ ਤੱਕ ਪਹੁੰਚ ਅਪਰੋਚ ਕਰਨ ਕਿ ਜਾਂ ਤਾਂ ਜੀ ਤੈਅ ਕਰੋ ਹਰ 5 ਸਾਲ ਬਾਅਦ ਸਹੀ ਪ੍ਰਕਿਰਿਆ ਤਹਿਤ ਚੋਣਾਂ ਹੋਣਗੀਆਂ, ਜਾਂ ਇਹਦੇ ਉੱਤੇ ਮੰਥਨ ਕਰਨਗੇ ਇੱਕ ਸੰਸਥਾਵਾਂ ਸਾਰੀਆਂ ਕਿ ਕੀ ਸਾਨੂੰ ਹਰਿਆਣਾ ਔਰ ਦਿੱਲੀ ਵਾਲੀ ਤਰਜ਼ ਤੇ ਆਪਣੇ ਲਈ ਆਪਣਾ ਐਕਟ ਬਣਾ ਕੇ ਆਪਣੀ ਕਮੇਟੀ ਦਾ ਗਠਨ, ਸੂਬਾਈ ਕਮੇਟੀ ਦਾ ਗਠਨ ਕਰ ਲੈਣਾ ਚਾਹੀਦਾ। ਉਹ ਇੱਥੋਂ ਦੇ ਗੁਰੂ ਧਾਮਾਂ ਦੀ, ਸਿੱਖ ਸੰਸਥਾਵਾਂ ਦੀ, ਸਕੂਲਾਂ ਦੀ, ਕਾਲਜਾਂ ਦੀ, ਜਿਹੜੀਆਂ ਐਸਜੀਪੀਸੀ ਨਾਲ ਸੰਬੰਧਿਤ ਨੇ, ਉਹਨਾਂ ਦੀ ਸੇਵਾ ਸੰਭਾਲ ਕਰੇ, ਦੇਖਭਾਲ ਕਰੇ। ਸੋ ਇਹਦੇ ਉੱਤੇ ਵੀ ਹੁਣ ਆਉਂਦੇ ਸਮੇਂ 'ਚ ਚਰਚਾ ਹੋ ਜਾਣੀ ਚਾਹੀਦੀ ਹੈ, ਕਿਉਂਕਿ ਜਿਸ ਕਦਰ ਲਗਾਤਾਰ ਐਸਜੀਪੀਸੀ ਦੀਆਂ ਚੋਣਾਂ ਨੂੰ ਟਾਲਿਆ ਜਾ ਰਿਹਾ, ਐਕਟ 1925 ਦੇ ਹਵਾਲੇ ਨਾਲ ਜਿਹੜਾ ਉਹ ਸੰਵਿਧਾਨਕ ਹੱਕ ਬਣਦਾ ਉਹ ਤੋਂ ਲਗਾਤਾਰ ਦੂਰ ਕੀਤਾ ਜਾ ਰਿਹਾ, ਤੇ ਫਿਰ ਇਹਦੇ ਉੱਤੇ ਉਹ 50 ਲੱਖ ਵੋਟਰ ਵੀ ਕੀ ਕਰ ਲੈਣਗੇ? ਜੇ ਵੋਟਾਂ ਬਣ ਕੇ ਉਵੇਂ ਹੀ ਪਈਆਂ ਰਹਿਣੀਆਂ, ਵੋਟਾਂ ਹੋਣੀਆਂ ਹੀ ਨਹੀਂ। ਸੋ ਇਸ ਲਈ ਇਹ ਸਾਰਾ ਲਟਕਦਾ ਐਸਜੀਪੀਸੀ ਦੀ ਚੋਣਾਂ ਦਾ ਕੰਮਕਾਰ ਕੁਝ ਸੰਕੇਤ ਕਰਦਾ ਕਿ ਬੀਜੇਪੀ ਕੋਈ ਨਵੀਂ ਪਹਿਲਕਦਮੀ ਕਰਨਾ ਚਾਹੁੰਦੀ ਹੈ ਜਾਂ ਇਹ ਫਿਰ ਗੁਪਤ ਸਮਝੌਤੇ ਦਾ ਨਤੀਜਾ, ਇਹਦੇ ਪਿੱਛੇ ਵੀ ਚਰਚਾ ਦਾ ਸਵਾਲ ਤਾਂ ਖੜਾ ਜਨਾਬ।